PF ਖਾਤਾ ਧਾਰਕ 23 ਫਰਵਰੀ ਤੋਂ ਪਹਿਲਾਂ ਕਰਵਾ ਲੈਣ ਇਹ ਖਾਸ ਅਪਡੇਟ, ਨਹੀਂ ਤਾਂ ਤੁਹਾਡਾ ਵੀ ਖਾਤਾ ਹੋ ਸਕਦਾ ਹੈ ਬੰਦ। ਖਬਰ ਨੂੰ ਸੁਣ ਕੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। PF ਖਾਤਾ ਧਾਰਕ 23 ਫਰਵਰੀ ਤੋਂ ਪਹਿਲਾਂ ਕਰਵਾ ਲੈਣ ਇਹ ਖਾਤਾ ਅਪਡੇਟ, ਨਹੀਂ ਤਾਂ ਹੋ ਸਕਦਾ ਹੈ ਬੰਦ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ RBI ਵੱਲੋਂ Paytm bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਹੁਣ ਕਰਮਚਾਰੀ ਭਵਿੱਖ ਨਿਧੀ ਯਾਨੀ ਕਿ EPFO ਨੇ ਵੀ Paytm ਨਾਲ ਜੁੜੇ ਖਾਤਾ ਧਾਰਕਾਂ ਨੂੰ ਆਪਣੇ ਖਾਤੇ ਅਪਡੇਟ ਕਰਨ ਲਈ ਕਿਹਾ ਹੈ। ਜੇਕਰ ਉਹ ਨਿਰਧਾਰਿਤ ਸਮਾਂ ਸੀਮਾ ਤੋਂ ਪਹਿਲਾਂ ਆਪਣਾ ਖਾਤਾ ਅਪਡੇਟ ਨਹੀਂ ਕਰਦੇ, ਤਾਂ ਫਰਵਰੀ ਤੋਂ ਬਾਅਦ ਹਰ ਮਹੀਨੇ ਉਹਨਾਂ ਦੇ ਖਾਤੇ ਵਿੱਚੋਂ ਕੱਟੀ ਜਾਣ ਵਾਲੀ ਰਕਮ ਬੰਦ ਹੋ ਜਾਵੇਗੀ। ਇਹ ਹੁਕਮ RBI ਵੱਲੋਂ Paytm payments bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਆਏ ਹਨ। ਹੁਣ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਕੀ ਹਨ ਨਵੇਂ ਹੁਕਮ। RBI ਤੋਂ ਬਾਅਦ ਹੁਣ ਕਰਮਚਾਰੀ ਭਵਿੱਖ ਨਿਧੀ ਸੰਗਠਨ ਯਾਨੀ ਕਿ EPFO ਨੇ ਵੀ Paytm payments bank ਨਾਲ ਜੁੜੇ EPF ਖਾਤਿਆਂ 'ਚ ਲੈਣ ਦੇਣ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਸਾਰੇ EPF ਖਾਤਿਆਂ ਵਿੱਚ ਜਮ੍ਹਾਂ ਜਾਂ ਕ੍ਰੈਡਿਟ ਲੈਣ ਦੇਣ ਨੂੰ ਰੋਕਣ ਦਾ ਫੈਸਲਾ ਕੀਤਾ ਹੈ, ਜੋ Paytm payments bank ਖਾਤਿਆਂ ਨਾਲ ਜੁੜੇ ਹੋਏ ਹਨ। EPFO ਨੇ ਆਪਣੇ ਸਾਰੇ ਫੀਲਡ ਦਫ਼ਤਰਾਂ ਨੂੰ 23 ਫਰਵਰੀ 2024 ਤੋਂ Paytm payment bank limited ਖਾਤਿਆਂ ਨਾਲ ਜੁੜੇ EPF ਖਾਤਿਆਂ ਵਿੱਚ ਦਾਅਵੇ ਦਾ ਨਿਪਟਾਰਾ ਕਰਨ ਤੋਂ ਰੋਕ ਦਿੱਤਾ ਹੈ। ਜੇਕਰ ਤੁਹਾਡਾ EPF ਖਾਤਾ Paytm payment bank ਨਾਲ ਜੁੜਿਆ ਹੋਇਆ ਹੈ, ਇਸ ਲਈ ਜਿੰਨੀ ਜਲਦੀ ਹੋ ਸਕਦਾ ਹੈ ਇਸ ਨੂੰ ਅਪਡੇਟ ਕਰਵਾ ਲਓ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ RBI ਵੱਲੋਂ Paytm bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਹੁਣ ਕਰਮਚਾਰੀ ਭਵਿੱਖ ਨਿਧੀ ਯਾਨੀ ਕਿ EPFO ਨੇ ਵੀ Paytm ਨਾਲ ਜੁੜੇ ਖਾਤਾ ਧਾਰਕਾਂ ਨੂੰ ਆਪਣੇ ਖਾਤੇ ਅਪਡੇਟ ਕਰਨ ਲਈ ਕਿਹਾ ਹੈ। ਜੇਕਰ ਉਹ ਨਿਰਧਾਰਿਤ ਸਮਾਂ ਸੀਮਾ ਤੋਂ ਪਹਿਲਾਂ ਆਪਣਾ ਖਾਤਾ ਅਪਡੇਟ ਨਹੀਂ ਕਰਦੇ, ਤਾਂ ਫਰਵਰੀ ਤੋਂ ਬਾਅਦ ਹਰ ਮਹੀਨੇ ਉਹਨਾਂ ਦੇ ਖਾਤੇ ਵਿੱਚੋਂ ਕੱਟੀ ਜਾਣ ਵਾਲੀ ਰਕਮ ਬੰਦ ਹੋ ਜਾਵੇਗੀ। ਇਹ ਹੁਕਮ RBI ਵੱਲੋਂ Paytm payments bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਆਏ ਹਨ। ਹੁਣ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਕੀ ਹਨ ਨਵੇਂ ਹੁਕਮ। RBI ਤੋਂ ਬਾਅਦ ਹੁਣ ਕਰਮਚਾਰੀ ਭਵਿੱਖ ਨਿਧੀ ਸੰਗਠਨ ਯਾਨੀ ਕਿ EPFO ਨੇ ਵੀ Paytm payments bank ਨਾਲ ਜੁੜੇ EPF ਖਾਤਿਆਂ 'ਚ ਲੈਣ ਦੇਣ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਸਾਰੇ EPF ਖਾਤਿਆਂ ਵਿੱਚ ਜਮ੍ਹਾਂ ਜਾਂ ਕ੍ਰੈਡਿਟ ਲੈਣ ਦੇਣ ਨੂੰ ਰੋਕਣ ਦਾ ਫੈਸਲਾ ਕੀਤਾ ਹੈ, ਜੋ Paytm payments bank ਖਾਤਿਆਂ ਨਾਲ ਜੁੜੇ ਹੋਏ ਹਨ। EPFO ਨੇ ਆਪਣੇ ਸਾਰੇ ਫੀਲਡ ਦਫ਼ਤਰਾਂ ਨੂੰ 23 ਫਰਵਰੀ 2024 ਤੋਂ Paytm payment bank limited ਖਾਤਿਆਂ ਨਾਲ ਜੁੜੇ EPF ਖਾਤਿਆਂ ਵਿੱਚ ਦਾਅਵੇ ਦਾ ਨਿਪਟਾਰਾ ਕਰਨ ਤੋਂ ਰੋਕ ਦਿੱਤਾ ਹੈ। ਜੇਕਰ ਤੁਹਾਡਾ EPF ਖਾਤਾ Paytm payment bank ਨਾਲ ਜੁੜਿਆ ਹੋਇਆ ਹੈ, ਇਸ ਲਈ ਜਿੰਨੀ ਜਲਦੀ ਹੋ ਸਕਦਾ ਹੈ ਇਸ ਨੂੰ ਅਪਡੇਟ ਕਰਵਾ ਲਓ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ RBI ਵੱਲੋਂ Paytm bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਹੁਣ ਕਰਮਚਾਰੀ ਭਵਿੱਖ ਨਿਧੀ ਯਾਨੀ ਕਿ EPFO ਨੇ ਵੀ Paytm ਨਾਲ ਜੁੜੇ ਖਾਤਾ ਧਾਰਕਾਂ ਨੂੰ ਆਪਣੇ ਖਾਤੇ ਅਪਡੇਟ ਕਰਨ ਲਈ ਕਿਹਾ ਹੈ। ਜੇਕਰ ਉਹ ਨਿਰਧਾਰਿਤ ਸਮਾਂ ਸੀਮਾ ਤੋਂ ਪਹਿਲਾਂ ਆਪਣਾ ਖਾਤਾ ਅਪਡੇਟ ਨਹੀਂ ਕਰਦੇ, ਤਾਂ ਫਰਵਰੀ ਤੋਂ ਬਾਅਦ ਹਰ ਮਹੀਨੇ ਉਹਨਾਂ ਦੇ ਖਾਤੇ ਵਿੱਚੋਂ ਕੱਟੀ ਜਾਣ ਵਾਲੀ ਰਕਮ ਬੰਦ ਹੋ ਜਾਵੇਗੀ। ਇਹ ਹੁਕਮ RBI ਵੱਲੋਂ Paytm payments bank ਦੀ ਸੇਵਾ ਤੇ ਪਾਬੰਦੀ ਲਗਾਉਣ ਤੋਂ ਬਾਅਦ ਆਏ ਹਨ।